ਦੋਸਤੋ, ਪੁਰਾਣੇ ਸਮੇਂ ਦੀ ਇੱਕ ਵਾਰ ਦੀ ਗੱਲ ਹੈ। ਇੱਕ ਪਿੰਡ ਦੇ ਵਿੱਚ ਇੱਕ ਬੁੱਢਾ ਬਾਪ ਅਤੇ ਇੱਕ ਪੁੱਤਰ ਰਹਿੰਦਾ ਸੀਗਾ। ਉਹ ਵਪਾਰੀ ਦਾ ਕੰਮ ਕਰਦੇ ਸੀਗੇ। ਜਦੋਂ ਉਹ ਬਿਰਧ ਹੋ ਗਿਆ ਤੇ ਆਪਣੇ ਪੁੱਤਰ ਨੂੰ ਕਹਿਣ ਲੱਗਾ, "ਬੇਟਾ, ਵੀ ਹੁਣ ਮੈਂ ਕੰਮ ਨਹੀਂ ਕਰ ਸਕਦਾ, ਤੂੰ ਜਵਾਨ ਹੋ ਗਿਆ ਤੇ ਆਪਣਾ ਜਿਹੜਾ ਹੈ ਤੂੰ ਕਾਰੋਬਾਰ ਨੂੰ ਕਰ ਲੈ। ਮੈਂ ਸਾਰੀ ਉਮਰ ਦੇ ਵਿੱਚ 300 ਅਸ਼ਰਫੀਆਂ ਜੋੜੀਆਂ ਤੇ ਤੂੰ ਇਹਨਾਂ ਨੂੰ ਲੈ ਕੇ ਕੋਈ ਵਪਾਰ ਕਰ ਲੈ।" ਪਰ ਪੁੱਤਰ ਦਾ ਵਪਾਰ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀਗੀ। ਫਿਰ ਵੀ ਉਹਨੇ ਬਾਪ ਦੇ ਕਹਿਣ ਉੱਤੇ ਉਹਦਾ ਮਨ ਰੱਖਣ ਵਾਸਤੇ, ਜਦੋਂ ਬਾਪ ਨੇ 100 ਅਸ਼ਰਫੀਆਂ ਦੇ ਕੇ ਇੱਕ ਵਪਾਰੀਆਂ ਦੇ ਟੋਲੇ ਨਾਲ ਉਹਨੂੰ ਤੋਰ ਦਿੱਤਾ ਵਪਾਰ ਕਰਨ ਵਾਸਤੇ, ਤੇ ਉਹ ਜਦੋਂ ਵਪਾਰ ਕਰਨ ਲਈ ਵਪਾਰੀਆਂ ਦੇ ਬਹੁਤ ਦੂਰ ਸ਼ਹਿਰ ਦੇ ਵਿੱਚ ਗਿਆ, ਸ਼ਹਿਰ ਵਿੱਚ ਗਿਆ ਤੇ ਪਰ ਉਹਨੂੰ ਕੋਈ ਵਪਾਰ ਦੀ ਸਮਝ ਨਹੀਂ ਸੀਗੀ। ਪਰ ਜਦੋਂ ਜਿੱਥੇ ਸਾਰੇ ਵਪਾਰੀਆਂ ਦਾ ਟੋਲਾ ਰੁਕਿਆ, ਉੱਥੇ ਇੱਕ ਨਾਲ ਹੀ ਬਹੁਤ ਸੋਹਣਾ ਇੱਕ ਪਾਰਕ ਸੀਗਾ, ਜਿਹਦੇ ਵਿੱਚ ਸੋਨੇ ਦੀਆਂ ਮੇਜ਼ਾਂ ਰੱਖੀਆਂ ਹੋਈਆਂ ਸੀਗੀਆਂ, ਬਹੁਤ ਸੋਹਣੇ ਕਾਲੀਨ ਵਿਛੇ ਹੋਏ ਸੀਗੇ, ਬਹੁਤ ਹੀ ਸੋਹਣਾ ਇੱਕ ਵਧੀਆ ਦ੍ਰਿਸ਼ ਸੀਗਾ। ਤੇ ਉਹ ਬਾਹਰ ਉਹਦੇ ਗਰਿੱਲ ਦੇ ਕੋਲ ਖੜ੍ਹ ਕੇ ਵੇਖਦਾ, ਨਜ਼ਾਰੇ ਨੂੰ ਵੇਖੀ ਜਾਂਦਾ ਕਿ ਲੋਕ ਸਮਾਨ ਇੱਧਰ ਚੱਕ ਕੇ ਕੋਈ ਇੱਧਰ ਕਰੀ ਜਾਂਦਾ, ਕੋਈ ਇੱਧਰ ਕਰੀ ਜਾਂਦਾ। ਤੇ ਫਿਰ ਉਹ ਇੰਨੇ ਨੂੰ ਕੀ ਹੋਇਆ ਕਿ ਜਿਹੜਾ ਅੰਦਰ ਇੱਕ ਦੇਖਭਾਲ ਕਰਦਾ ਉਹਦੇ ਸਾਰੇ ਦੀ, ਤੇ ਉਹ ਉਹਨੂੰ ਆ ਕੇ ਪੁੱਛਦਾ ਵੀ ਤੁਸੀਂ ਇੱਥੇ ਕਿਉਂ ਖੜ੍ਹੇ ਹੋ ਤੇ ਕੀ ਦੇਖ ਰਹੇ ਹੋ? ਤੇ ਉਹ ਲੜਕੇ ਨੇ ਉਹਨੂੰ ਪੁੱਛਿਆ ਕਿ ਕੀ ਸਭ ਹੋ ਰਿਹਾ ਹੈ, ਕਿ ਕੌਣ ਲੋਕ ਨੇ, ਇਹ ਕੀ ਕਰ ਰਹੇ ਨੇ? ਉਹਨਾਂ ਨੇ ਕਿਹਾ ਕਿ ਉਹ ਬੰਦੇ ਜਿਹੜਾ ਉੱਥੇ ਆਪਣੇ ਕਾਰੋਬਾਰ ਨੂੰ ਸੰਭਾਲ ਰਿਹਾ ਸੀਗਾ, ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਇੱਕ ਜਾਂ ਇੱਥੇ ਸ਼ਤਰੰਜ ਦਾ ਸਕੂਲ ਹੈ, ਵੀ ਇੱਥੇ ਸ਼ਤਰੰਜ ਸਿੱਖੀ ਜਾਂਦੀ ਹੈ ਤੇ ਸ਼ਤਰੰਜ ਸਿੱਖਣ ਲਈ ਤੇ ਸਾਰੇ ਸ਼ਤਰੰਜ ਸਿੱਖ ਰਹੇ ਨੇ। ਤੇ ਉਹ ਲੜਕੇ ਨੇ ਪੁੱਛਿਆ ਕਿ ਕੀ ਮੈਂ ਸ਼ਤਰੰਜ ਸਿੱਖ ਸਕਦਾ? ਤੇ ਉਸ ਆਦਮੀ ਨੇ ਕਿਹਾ, ਜ਼ਰੂਰ ਸਿੱਖ ਸਕਦਾ, ਪਰ ਉਸ ਲਈ ਸਿੱਖਣ ਲਈ ਤੈਨੂੰ 100 ਅਸ਼ਰਫੀਆਂ ਦੇਣੀਆਂ ਪੈਣਗੀਆਂ। ਲੜਕੇ ਨੇ ਆਪਣੀਆਂ 100 ਅਸ਼ਰਫੀਆਂ ਜਿਹੜੀਆਂ ਵਪਾਰ ਵਾਸਤੇ ਦਿੱਤੀਆਂ ਸੀਗੀਆਂ ਤੇ ਉਹਨਾਂ ਨੂੰ ਕੱਢ ਕੇ ਫੜਾਈਆਂ ਤੇ ਉਹਨਾਂ ਨੇ ਜਿਹੜਾ ਸਕੂਲ ਦੇ ਵਿੱਚ ਦਾਖਲਾ ਲੈ ਲਿਆ। ਜਦੋਂ ਉਹ ਪੂਰਾ ਮਾਹਰ ਹੋ ਗਿਆ ਉਹਦੇ ਵਿੱਚ, ਸ਼ਤਰੰਜ ਸਿੱਖਣ ਦੇ ਵਿੱਚ, ਆਪਣੇ ਉਸਤਾਦ ਨੂੰ ਵੀ ਹਰਾ ਦਿੱਤਾ। ਤੇ ਫਿਰ ਉਹ ਇੱਕ ਸਾਲ ਪੂਰਾ ਹੋਣ 'ਤੇ ਜਦੋਂ ਉਹ ਵਾਪਸ ਚੱਲਿਆ ਤੇ ਵਪਾਰੀਆਂ ਦਾ ਟੋਲਾ ਵੀ ਚੱਲਿਆ, ਤੇ ਉਹਨਾਂ ਨੇ ਦੇਖਿਆ ਵੀ ਹੁਣ ਮੇਰੇ ਕੋਲ ਘਰ ਲੈ ਕੇ ਜਾਣ ਲਈ ਕੁਛ ਵੀ ਨਹੀਂ ਹੈ ਤੇ ਮੈਂ ਤਾਂ ਅਸ਼ਰਫੀਆਂ ਸਾਰੀਆਂ ਇੱਥੇ ਦੇ ਦਿੱਤੀਆਂ। ਫਿਰ ਜਿਹੜਾ ਉਹਦਾ ਉਸਤਾਦ ਸੀਗਾ, ਉਹਨੂੰ ਤਰਸ ਆਇਆ ਤੇ ਤਾਂ ਉਹਦੇ ਉਸਤਾਦ ਨੇ ਕੀ ਕੀਤਾ, ਇੱਕ ਅਸ਼ਰਫੀ ਦੇ ਕੇ ਇੱਕ ਵਪਾਰੀਆਂ ਦੇ ਟੋਲੇ ਦੇ ਨਾਲ ਉਹਨੂੰ ਵਾਪਸ ਪਿੰਡ ਘੱਲ ਦਿੱਤਾ। ਜਦੋਂ ਉਹ ਆਪਣੇ ਪਿੰਡ ਆਇਆ, ਵਾਪਸ ਆਇਆ, ਤੇ ਉਹਦੇ ਬਾਪ ਨੇ ਦੇਖਿਆ ਵੀ ਤੂੰ ਕੋਈ ਵਪਾਰ ਹੀ ਨਹੀਂ ਕਰਕੇ ਆਇਆ।
ਤੇ ਇਸੀ ਤਰ੍ਹਾਂ ਇਹ ਵੀ ਆ ਗਿਆ ਤੇ ਇਹਦਾ ਕੀ। ਉਹ ਪਰੇਸ਼ਾਨ ਹੋਇਆ ਤੇ ਪਰ ਦੁੱਖ ਦੇ ਵਿੱਚ ਉਹਨੂੰ ਕੁਛ ਗੱਲ ਕਰ ਨਾ ਸਕਿਆ, ਕਹਿ ਨਾ ਸਕਿਆ। ਤੇ ਫਿਰ ਉਹਨਾਂ ਕੀ ਕੀਤਾ, ਫਿਰ ਇਸੀ ਤਰ੍ਹਾਂ ਉੱਥੇ ਉਹਦਾ ਇੱਕ ਸਾਲ ਬੀਤ ਗਿਆ। ਫਿਰ ਉਹਦੇ ਬਾਪ ਨੇ ਫਿਰ ਕਿਹਾ ਵੀ ਚੱਲ ਹੁਣ ਸੁਦਾਗਰ ਚੱਲੇ ਆ, ਤੂੰ ਵੀ ਇੱਕ ਵਾਰੀ ਫਿਰ ਨਾਲ ਚੱਲ ਜਾ, ਤੂੰ ਵਪਾਰ ਕਰ ਆ, ਕੋਈ ਆਪਣਾ ਕਾਰੋਬਾਰ ਕਰ ਲਾ, ਵੀ ਮੇਰਾ ਬਿਰਧ ਸਰੀਰ ਹੈ। ਉਸ ਦੇ ਬਾਪ ਨੇ ਫਿਰ ਉਹਨੂੰ ਇੱਕ ਵਾਰੀ ਫਿਰ 100 ਅਸ਼ਰਫੀਆਂ ਦਿੱਤੀਆਂ ਤੇ ਉਹ ਫਿਰ ਘੁੰਮਦਾ ਘੁਮਾਉਂਦਾ ਸੁਦਾਗਰਾਂ ਦੇ ਨਾਲ ਉਸੇ ਸ਼ਹਿਰ ਵਿੱਚ ਚਲਾ ਗਿਆ। ਉਹਨੇ ਫਿਰ ਉਸੇ ਜਗ੍ਹਾ 'ਤੇ ਜਾ ਕੇ ਦੇਖਿਆ, ਬੜਾ ਸੋਹਣਾ ਉੱਥੇ ਲੋਕ, ਸੰਗੀਤ ਦਾ ਇੱਕ ਬਹੁਤ ਵੱਡਾ ਕਲਾਸ ਲੱਗੀ ਹੋਈ ਆ। ਤੇ ਫਿਰ ਉਸੇ ਤਰ੍ਹਾਂ ਉਸਨੇ ਉਸ ਨੂੰ ਪੁੱਛਿਆ, ਜਿਹੜਾ ਉੱਥੇ ਦਾ ਦੇਖਭਾਲ ਹੁੰਦਾ, ਵੀ ਇਹ ਕੀ ਕਰ ਰਹੇ? ਉਹ ਕਹਿੰਦਾ, ਇਹ ਸੰਗੀਤ ਸਿੱਖ ਰਹੇ ਨੇ। ਤੇ ਦੋਸਤੋ, ਇਸ ਨੇ ਫਿਰ ਕੀ ਕੀਤਾ, ਫਿਰ 100 ਅਸ਼ਰਫੀਆਂ ਦਿੱਤੀਆਂ ਤੇ ਆਪਣਾ ਜਿਹੜਾ ਹੈਗਾ ਸੰਗੀਤ ਸਿੱਖਣ ਲੱਗ ਪਿਆ। ਜਦੋਂ ਸੰਗੀਤ ਸਿੱਖਿਆ, ਫਿਰ ਇਸੀ ਤਰ੍ਹਾਂ ਇੱਕ ਸਾਲ ਬੀਤ ਗਿਆ ਉਹਦਾ। ਫਿਰ ਉਹ ਜਦੋਂ ਵਾਪਸ ਪਿੰਡ ਆਇਆ, ਉਹਦੇ ਫਿਰ ਵੀ ਨਾ ਕੁਛ ਪੱਲੇ, ਪਰ ਉਹ ਸੰਗੀਤ ਦਾ ਬਹੁਤ ਮਾਹਰ ਹੋ ਚੁੱਕਾ ਸੀਗਾ। ਜਦੋਂ ਉਹ ਵਾਪਸ ਫਿਰ ਪਿੰਡ ਆਇਆ ਤੇ ਫਿਰ ਉਹਦੇ ਬਾਪ ਦੇ ਫਿਰ ਦੇਖਿਆ ਤਾਂ ਫਿਰ ਉਸੀ ਤਰ੍ਹਾਂ ਆ ਗਿਆ, ਇਹਦੇ ਪੱਲੇ ਤਾਂ ਕੁਛ ਵੀ ਨਹੀਂ ਹੈਗਾ। ਫਿਰ ਉਹਦੇ ਉਸਤਾਦ ਨੇ ਦੋ ਅਸ਼ਰਫੀਆਂ ਦਿੱਤੀਆਂ ਸੀਗੀਆਂ, ਉਹਦੇ ਨਾਲ ਹੀ ਪਿੰਡ ਦੇ ਵਿੱਚ ਵਾਪਸ ਆਇਆ। ਬਾਪ ਫਿਰ ਬਹੁਤ ਪਰੇਸ਼ਾਨ ਹੋਇਆ। ਫਿਰ ਉਹਨੇ ਸੋਚਿਆ ਵੀ ਇਹਦਾ ਕੀ ਬਣੂਗਾ। ਫਿਰ ਇਸੀ ਤਰ੍ਹਾਂ ਕੁਝ ਸਮਾਂ ਲੰਘਿਆ। ਕੁਝ ਸਮਾਂ ਲੰਘਣ ਤੋਂ ਬਾਅਦ ਫਿਰ ਉਹਦੇ ਬਾਪ ਨੇ ਕਿਹਾ ਵੀ ਬੇਟਾ, ਦੇਖ ਲੈ, ਆਖਰੀ ਆਪਣੇ ਕੋਲ ਆਹ ਜਿਹੜੀਆਂ 100 ਅਸ਼ਰਫੀਆਂ ਬਚੀਆਂ ਆ, ਜੇ ਤੂੰ ਇਹਨਾਂ ਨੂੰ ਵੀ ਗਵਾ ਦਿੱਤਾ ਤੇ ਕੋਈ ਆਪਣੇ ਜਿਹੜਾ ਆ ਫਿਰ ਖਾਣ ਪੀਣ ਦੇ ਵੀ ਆਪਣਾ ਮੁਸ਼ਕਲ ਹੋ ਜਾਊਗਾ। ਵੀ ਤੂੰ ਦੇਖ ਲਾ ਵੀ ਹੁਣ ਆਪਣਾ ਜਾਂ 100 ਅਸ਼ਰਫੀਆਂ ਫਿਰ ਲੈ ਜਾ, ਤੂੰ ਫਿਰ ਇੱਕ ਵਾਰੀ ਆਪਣਾ ਵਪਾਰ ਕੋਈ ਕਰ ਆ, ਸ਼ਹਿਰੋਂ ਕੋਈ ਸਮਾਨ ਖਰੀਦ ਕੇ ਲਿਆ, ਇੱਥੇ ਪਿੰਡ ਦੇ ਵਿੱਚ ਵੇਚ ਕਰ, ਆਪਣਾ ਕੋਈ ਕਾਰੋਬਾਰ ਚਲਾ ਲਾ। ਲੜਕਾ ਜੀ ਫਿਰ ਚਲਾ ਗਿਆ ਸੁਦਾਗਰਾਂ ਦੇ ਨਾਲ, ਵਪਾਰੀਆਂ ਦੇ ਨਾਲ ਗਿਆ, ਸ਼ਹਿਰ ਵਿੱਚ ਗਿਆ ਤੇ ਦੇਖਿਆ, ਉਸੀ ਸ਼ਹਿਰ ਦੇ ਵਿੱਚ ਘੁੰਮਦਾ ਘੁਮਾਉਂਦਾ ਫਿਰ ਗਿਆ ਤੇ ਉੱਥੇ ਫਿਰ ਇੱਕ ਬਹੁਤ ਸਾਰੇ ਲੋਕ ਜੇਹੜੇ ਆ ਉੱਥੇ ਆ ਇਕੱਠੇ ਹੋਏ ਆ, ਬੜਾ ਸੋਹਣਾ ਫਿਰ ਬਣਿਆ। ਫਿਰ ਉੱਥੇ ਵੜਿਆ, ਉਹਨੇ ਫਿਰ ਪੁੱਛਿਆ ਵੀ ਇੱਥੇ ਹੁਣ ਕੀ ਚੱਲ ਰਿਹਾ? ਉਹ ਪੁੱਛਿਆ ਵੀ ਇਸ ਪਾਠਸ਼ਾਲਾ, ਇੱਥੇ ਪੜ੍ਹਨਾ ਸਿੱਖ ਰਹੇ ਆ। ਉਹ ਲੜਕਾ ਪੁੱਛਦਾ ਕਿ ਮੈਂ ਵੀ ਸਿੱਖ ਸਕਦਾ? ਉਹ ਕਹਿੰਦੇ, ਹਾਂ, ਸਿੱਖ ਸਕਦਾ, 100 ਅਸ਼ਰਫੀਆਂ ਲੱਗਣਗੀਆਂ ਤੇ ਤੂੰ ਆਪਣਾ ਜਿਹੜਾ ਹੈ ਸਿੱਖ ਸਕਦਾ ਹੈ। ਬੱਚੇ ਦੇ ਮਨ ਵਿੱਚ ਆਇਆ, ਕਈ ਖਿਆਲ ਆਏ ਵੀ ਮੇਰੇ ਬਾਪ ਨੇ 100 ਅਸ਼ਰਫੀਆਂ ਦਿੱਤੀਆਂ ਮੈਨੂੰ, ਫਿਰ ਮੁਸ਼ਕਲ ਹੋ ਜਾਊਗੀ। ਪਰ ਉਹਦੇ ਮਨ ਦੇ ਵਿੱਚ ਫਿਰ ਕੀ ਆਇਆ, ਉਹਨੇ ਫਿਰ 100 ਅਸ਼ਰਫੀਆਂ ਦਿੱਤੀਆਂ, ਸਕੂਲ ਦੇ ਵਿੱਚ ਦਾਖਲਾ ਲੈ ਲਿਆ।
ਸਕੂਲ ਦੇ ਵਿੱਚ ਦਾਖਲਾ ਲੈਣ ਤੋਂ ਬਾਅਦ ਫਿਰ ਉਹ ਇੱਕ ਸਾਲ ਉੱਥੇ ਫਿਰ ਉਹਨੇ ਪੜ੍ਹਾਈ ਕੀਤੀ। ਉੱਥੇ ਪੜ੍ਹਾਈ ਦੇ ਵਿੱਚ ਵੀ ਮਾਹਰ ਹੋਇਆ, ਪੜ੍ਹਨਾ ਸਿੱਖਿਆ ਸਾਰਾ ਕੁਛ ਉਹਨੇ, ਭਾਸ਼ਾ ਸਿੱਖੀਆਂ ਕਰਕੇ ਫਿਰ ਜਦੋਂ ਉਹ ਸਕੂਲ ਖਤਮ ਹੋ ਗਿਆ ਤੇ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ, ਪਰ ਲੜਕਾ ਬੜਾ ਪਰੇਸ਼ਾਨ ਕਿ ਮੈਂ 100 ਅਸ਼ਰਫੀਆਂ ਤਾਂ ਫਿਰ ਇੱਥੇ ਲਾ ਦਿੱਤੀਆਂ ਤੇ ਮੇਰੇ ਹੁਣ ਤਾਂ ਪੱਲੇ ਕੁਛ ਵੀ ਨਹੀਂ ਹੈਗਾ। ਜੇ ਮੈਂ ਵਾਪਸ ਪਿੰਡ ਗਿਆ ਤੇ ਮੇਰੇ ਬਾਪ ਨੇ ਮੈਨੂੰ ਫਿਰ ਮਾਰਨਾ ਹੈ ਵੀ ਤੂੰ ਤਾਂ ਉਹ ਵੀ 100 ਅਸ਼ਰਫੀਆਂ ਯਾਨੀ ਕਿ ਖਰਾਬ ਕਰ ਆਇਆ। ਤੇ ਇਸੇ ਚੱਲਦੇ ਚੱਲਦੇ ਦੇਖਿਆ ਵੀ ਉੱਥੇ ਸੁਦਾਗਰਾਂ ਦਾ ਇੱਕ ਟੋਲਾ ਜਾ ਰਿਹਾ, ਇੱਕ ਸੁਦਾਗਰ ਜਾ ਰਿਹਾ ਹੈ। ਤੇ ਉਸਨੇ ਮਿੰਨਤ ਤਰਲਾ ਉਸ ਸੁਦਾਗਰ ਦਾ ਕੀਤਾ ਵੀ ਮੈਨੂੰ ਆਪਣੇ ਤੁਸੀਂ ਨਾਲ ਰੱਖ ਲਓ ਤੇ ਮੈਂ ਤੁਹਾਡਾ ਸਮਾਨ ਚੱਕ ਲਾਂਗਾ, ਕਾਰੋਬਾਰ ਕੁਛ ਵੀ ਤੁਹਾਡੇ ਨਾਲ ਕਰ ਲਾਂਗਾ, ਮਜ਼ਦੂਰੀ ਕਰ ਲਾਂਗਾ, ਪਰ ਮੈਨੂੰ ਤੁਸੀਂ ਆਪਣੇ ਨਾਲ ਰੱਖ ਲਓ ਤੇ ਮੈਨੂੰ ਕੰਮ ਦੀ ਜ਼ਰੂਰਤ ਹੈ। ਲੜਕਾ ਪਿੰਡ ਵਾਪਸ ਨਹੀਂ ਗਿਆ, ਫਿਰ ਉਹ ਸੁਦਾਗਰ ਦੇ ਨਾਲ ਜਿਹੜਾ ਉਹ ਚਲਾ ਗਿਆ। ਸੁਦਾਗਰ ਦੇ ਨਾਲ ਕਾਫੀ ਦੂਰ ਤੱਕ ਗਿਆ, ਥੱਕ ਗਏ। ਉੱਥੇ ਕੀ ਪਾਣੀ, ਦੂਰ ਦੂਰ ਤੱਕ ਕਿਤੇ ਪਾਣੀ ਨਹੀਂ ਸੀਗਾ। ਆਖਿਰਕਾਰ ਇੱਕ ਰਸਤੇ ਦੇ ਵਿੱਚ ਖੂਹ ਆਇਆ। ਉਹ ਖੂਹ ਬੜਾ ਡੂੰਘਾ ਸੀਗਾ ਤੇ ਉਹ ਸੁਦਾਗਰ ਨੇ ਕਿਹਾ ਲੜਕੇ ਨੂੰ ਵੀ ਤੁਸੀਂ ਜਾਓ ਇਹਦੇ ਵਿੱਚ, ਅਲੀ, ਅਲੀ ਨਾਮ ਸੀਗਾ ਉਸ ਲੜਕੇ ਦਾ, ਵੀ ਅਲੀ, ਵੀ ਤੁਸੀਂ ਇਹਦੇ ਵਿੱਚ ਬੇਟਾ ਜਾਓ ਤੇ ਆਪਣੇ ਜਿਹੜਾ ਪਾਣੀ ਦੀ ਮਸ਼ਕ ਜਿਹੜੀ ਆ ਉਹ ਭਰ ਕੇ ਲੈ ਕੇ ਆਓ। ਅਲੀ ਜਦੋਂ ਖੂਹ ਵਿੱਚ ਉਤਰ ਗਿਆ ਤੇ ਦੋਸਤੋ, ਕੀ ਦੇਖਦਾ ਜਾ ਕੇ ਕਿ ਉਹਦੇ ਜਦੋਂ ਵਾਪਸ ਉਹ ਮਸ਼ਕ ਲੈ ਕੇ ਆ ਰਿਹਾ ਸੀਗਾ ਤੇ ਉਹਦੇ ਵਿੱਚ, ਖੂਹ ਦੇ ਵਿੱਚ ਇੱਕ ਛੋਟਾ ਜਿਹਾ ਦਰਵਾਜ਼ਾ ਹੈ। ਜਦੋਂ ਦੇਖਦਾ ਤੇ ਉਹ ਦਰਵਾਜ਼ੇ ਦੇ ਅੰਦਰ ਜਾਂਦਾ ਤੇ ਉਹ ਦੇਖਦਾ ਕਿ ਬੁਰਧ, ਬਹੁਤ ਹੀ ਬਿਰਧ ਅਵਸਥਾ ਦੇ ਵਿੱਚ ਇੱਕ ਬੁੱਢਾ ਆਦਮੀ ਬੈਠਾ ਹੋਇਆ। ਉਹ ਬੁੱਢਾ ਆਦਮੀ, ਉਹਦੇ ਕੋਲ ਇੱਕ ਹੱਥ ਦੇ ਵਿੱਚ ਵਾਇਲਨ ਹੈ ਤੇ ਉਹ ਬੈਠਾ ਬੜਾ ਦੇਖਦਾ, ਉਹ ਲੜਕਾ ਦੇਖਦਾ ਵੀ ਉਹਨੇ ਬੁਲਾਇਆ ਨਹੀਂ ਉਸ ਲੜਕੇ ਨੂੰ ਤੇ ਨਾ ਲੜਕੇ ਨੇ ਉਸ ਨੂੰ ਬੁਲਾਇਆ। ਲੜਕੇ ਨੇ ਕੀ ਕੀਤਾ, ਉਸ ਦੀ ਵਾਇਲਨ ਹੱਥ ਦੇ ਵਿੱਚੋਂ ਫੜੀ ਤੇ ਉਹਨੇ ਆਪਣੇ ਜਿਹੜਾ ਸੰਗੀਤ ਸਿੱਖਿਆ ਹੋਇਆ ਸੀ, ਉਹਨੇ ਪੂਰੇ ਸੁਰ ਦੇ ਨਾਲ, ਆਪਣੇ ਲਗਨ ਦੇ ਨਾਲ ਜਦੋਂ ਕੀਤਾ ਤੇ ਉਹ ਜਿਹੜਾ ਬੁੱਢਾ ਆਦਮੀ ਸੀਗਾ, ਉਹ ਉੱਠ ਖੜ੍ਹਾ ਹੋਇਆ ਤੇ ਉਹ ਬੜਾ ਖੁਸ਼ ਹੋਇਆ, ਬੜਾ ਬੜਾ ਖੁਸ਼ ਹੋਇਆ ਤੇ ਉਸਨੇ ਲੜਕੇ ਨੂੰ ਪੁੱਛਿਆ ਵੀ ਬੇਟਾ, ਤੂੰ ਕੌਣ ਹੈ? ਬੁੱਢਾ ਆਦਮੀ ਨੂੰ ਉਹ ਕਹਿਣ ਲੱਗਾ ਲੜਕਾ ਵੀ ਮੇਰਾ ਨਾਂ ਅਲੀ ਹੈ, ਮੈਂ ਪਾਣੀ ਲੈਣ ਇੱਦਾਂ ਇੱਦਾਂ ਆਇਆ ਸੀਗਾ। ਤੇ ਉਹ ਲੜਕੇ ਨੂੰ ਬੁੱਢਾ ਆਦਮੀ ਕਹਿੰਦਾ ਕਿ ਬੇਟਾ, ਮੈਂ ਤੈਨੂੰ ਸਾਰੀ ਆਪਣੀ ਦੌਲਤ ਦੇ ਦਿਆਂਗਾ, ਤੂੰ ਮੈਨੂੰ ਮਰੇ ਨੂੰ ਫਿਰ ਦੁਬਾਰਾ ਜਿਹੜਾ ਆ ਜੀਂਦਾ ਕੀਤਾ ਹੈ। ਤੇ ਉਹ ਦੇਖਦਾ ਵੀ ਉਹ ਲੜਕੇ ਨੂੰ ਆਪਣੇ ਇੱਕ ਬਹੁਤ ਸਾਰਾ ਯਾਨੀ ਕਿ ਥੈਲਾ, ਜਿਹਦੇ ਵਿੱਚ ਸੋਨੇ, ਹੀਰਾ, ਜਵਾਹਰਾਤ ਹੁੰਦੇ ਆ, ਉਹ ਲੜਕੇ ਨੂੰ ਦੇ ਦਿੰਦਾ।
ਤੇ ਲੜਕਾ ਜਦੋਂ ਉੱਪਰ ਲੈ ਕੇ ਮਸ਼ਕ ਪਾਣੀ ਦੀ ਤੇ اوہ ਲੈ ਕੇ ਆਉਂਦਾ ਤੇ ਵਪਾਰੀ ਦੇਖਦਾ ਵੀ ਇਹ ਕੀ ਹੈ। اوہ ਵਪਾਰੀ ਨੂੰ ਕਹਿਣ ਲੱਗਾ, ਉਹਨੇ ਪੂਰੀ ਜਿਹੜੀ ਕਹਾਣੀ ਸੀਗੀ ਉਹਨੂੰ ਦੱਸੀ ਵੀ ਇੱਦਾਂ ਇੱਦਾਂ ਕਰਕੇ ਇੱਦਾਂ ਹੋਇਆ ਤੇ ਮੈਂ ਜਿਹੜਾ ਉਹ ਵੀ ਗਿਆ ਤੇ ਉਹਨੇ ਮੈਨੂੰ ਇਹ ਦੇ ਦਿੱਤਾ। ਤੇ ਜਦੋਂ ਵਪਾਰੀ ਦੇ ਮਨ ਦੇ ਵਿੱਚ ਲਾਲਚ ਆ ਗਿਆ ਵੀ ਇਹ ਕੀ, ਇਹਦੇ ਕੋਲ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਹੀਰੇ ਜਵਾਹਰਾਤ ਹੋ ਗਏ ਤੇ ਮੈਂ ਇਹਦਾ ਕੀ, ਇਹ ਤਾਂ ਉਹਨੇ ਸੋਚਿਆ, ਉਸ ਨੇ ਲਾਲਚ ਦੇ ਦਿੱਤਾ ਲੜਕੇ ਨੂੰ ਕਿ ਠੀਕ ਹੈ, ਤੇਰਾ ਘਰ ਬਾਰ ਕੋਈ ਨਹੀਂ ਹੈਗਾ ਤੇ ਮੈਂ ਤੈਨੂੰ ਆਪਣੀ ਬੇਟੀ ਦੇ ਨਾਲ ਜਿਹੜਾ ਆ ਵਿਆਹ ਦਿੰਦਾ। ਵਪਾਰੀ ਨੇ ਸੋਚਿਆ ਵੀ ਮੈਂ ਆਪਣੀ ਬੇਟੀ ਨਾਲ ਵਿਆਹ ਦੂੰਗਾ ਤੇ ਜਿਹੜਾ ਸਾਰਾ ਮੇਰਾ ਹੋ ਜਾਊਗਾ। ਤੇ ਉਹ ਸੌਦਾਗਰ ਵਪਾਰੀ ਕਹਿਣ ਲੱਗਾ ਕਿ ਮੇਰਾ ਵੀ ਕੋਈ ਹੈ ਨਹੀਂ ਓ, ਮੇਰੀ ਇੱਕ ਇੱਕ ਬੇਟੀ ਆ, ਵੀ ਤੂੰ ਜਿਹੜਾ ਉਹਦਾ ਵਿਆਹ ਕਰਵਾ ਲਾ ਉਹਦੇ ਨਾਲ ਤੇ ਜੇ ਸਾਰਾ ਜਿਹੜਾ ਮੇਰੀ ਜਾਇਦਾਦ ਵੀ ਤੇਰੀ ਹੋ ਜਾਊਗੀ। ਲੜਕੇ ਨੇ ਸੋਚਿਆ ਠੀਕ ਹੈ। ਤੇ ਉਸ ਨੇ ਕੀ ਕੀਤਾ, ਇੱਕ ਖੱਤ ਲਿਖ ਕੇ ਦਿੱਤਾ ਲੜਕੇ ਨੂੰ, ਇੱਕ ਘੋੜਾ ਦੇ ਦਿੱਤਾ, ਇੱਕ ਖੱਤ ਲਿਖ ਕੇ ਦੇ ਦਿੱਤਾ। ਉਹ ਕਹਿੰਦਾ, ਜਾ ਮੇਰੇ ਘਰ ਜਾ ਕੇ ਤੂੰ ਜਿਹੜਾ ਇਹ ਆ ਵੀ ਇਹ ਨਾਲੇ ਇਹ ਵੀ ਸੋਨਾ, ਇਹ ਸਾਰਾ ਹੀਰੇ ਜਵਾਹਰਾਤ ਆਪਣੇ ਲੈ ਜਾ ਆਪਣੇ ਨਾਲ, ਤੇ ਆਹ ਮੇਰਾ ਖੱਤ ਜਿਹੜਾ ਮੇਰੇ ਘਰ ਚਲੇ ਜਾ ਤੇ ਮੇਰੀ ਪਤਨੀ ਨੂੰ ਜਾ ਕੇ ਦਵੀਂ, ਉੱਥੇ ਤਿਆਰੀਆਂ ਕਰੀਂ ਜਾ ਕੇ ਵਿਆਹ ਦੀਆਂ ਪਹਿਲਾਂ, ਤੇ ਉਹ ਮੈਂ ਜਦ ਤੇ ਆਵਾਂਗਾ ਤੇ ਮੇਰੇ ਆਉਂਦੇ ਨੂੰ ਤਿਆਰੀਆਂ ਹੋਣਗੀਆਂ ਤੇ ਮੈਂ ਤੇਰਾ ਉਹਦੇ ਨਾਲ ਵਿਆਹ ਕਰ ਦਊਂਗਾ ਆਪਣੀ ਲੜਕੀ ਦੇ ਨਾਲ। ਲੜਕੀ ਨਾਲ ਜਦੋਂ ਵਿਆਹ ਕਰ ਦੇਣ ਦੀ ਗੱਲ ਕੀਤੀ ਤੇ ਅਲੀ, ਉਹ ਲੜਕਾ ਘੋੜੇ 'ਤੇ ਸਵਾਰ ਹੋ ਕੇ ਉਸ ਦੇ ਸ਼ਹਿਰ ਜਾਂਦਾ ਹੈ। ਉਹ ਜਦੋਂ ਰਸਤੇ ਦੇ ਵਿੱਚ ਇੱਕ ਜਗ੍ਹਾ ਰੁਕ ਜਾਂਦਾ, ਥੱਕ ਜਾਂਦਾ, ਕਹਿੰਦਾ ਮੈਂ ਰੁਕ ਜਾਵਾਂ ਤੇ ਪਾਣੀ ਪੀ ਲੈਂਦਾ। ਪਰ ਉਹ ਸੋਚਦਾ ਹੈ ਕਿ ਯਾਰ, ਐਡਾ ਖੱਤ ਇਹਨੇ ਖੱਤ ਵਿੱਚ ਲਿਖ ਦਿੱਤਾ ਵੀ ਕੀ, ਮੈਂ ਪੜ੍ਹ ਤਾਂ ਲਵਾਂ ਇਹਨੇ ਕੀ ਖੱਤ ਵਿੱਚ ਲਿਖਿਆ। ਜਦੋਂ ਅਲੀ ਨੇ ਖੱਤ ਖੋਲ੍ਹਿਆ ਤਾਂ ਉਸਨੇ ਖੱਤ ਦੇ ਵਿੱਚ ਪੜ੍ਹ ਕੇ ਹੈਰਾਨ ਹੋਇਆ। ਸੋ ਲਿਖਿਆ ਕੀ ਸੀਗਾ ਵੀ ਇਹ ਲੜਕਾ ਆਊਗਾ, ਇਹਦਾ ਸਾਰਾ ਸੋਨਾ ਲੈ ਕੇ ਅੰਦਰ ਕਿਸੇ ਨੂੰ ਆਉਣ ਨਹੀਂ, ਆਪਣੇ ਜਿਹੜਾ ਹੈ ਅੰਦਰ ਕਰਕੇ ਤੇ ਇਹਨੂੰ ਸਾਰਾ ਸੋਨਾ ਹੀਰੇ ਜਵਾਹਰਾਤ ਲੈ ਕੇ ਤੇ ਇਹਨੂੰ ਮਾਰ ਦੇਣਾ ਤੇ ਮਾਰ ਕੇ ਇਹਨੂੰ ਜਿਹੜਾ ਦਫਨਾ ਦੇਣਾ ਕਿਤੇ। ਉਹ ਅਲੀ ਬੜਾ ਹੈਰਾਨ ਰਿਹਾ। ਅਲੀ ਨੇ ਕੀ ਕੀਤਾ, ਉਹ ਖੱਤ ਪਾੜ ਕੇ ਸੁੱਟ ਦਿੱਤਾ। ਉਸਨੇ ਦੂਸਰਾ ਖੱਤ ਲਿਖਿਆ ਤੇ ਜਿਹਦੇ ਵਿੱਚ ਲਿਖਿਆ ਕਿ ਇਹ ਲੜਕਾ ਆ ਰਿਹਾ, ਆਪਣੀ ਲੜਕੀ ਦੇ ਨਾਲ ਇਹਦਾ ਨਿਕਾਹ ਕਰ ਦੇਣਾ, ਮੇਰੇ ਆਉਣ ਦੀ ਉਡੀਕ ਨਹੀਂ ਰੱਖਣੀ, ਜਲਦੀ ਤੋਂ ਜਲਦੀ ਨਿਕਾਹ ਕਰਕੇ ਕਰ ਦੇਣਾ ਤੇ ਅੰਦਰ ਕਿਸੇ ਨੂੰ, ਦਰਵਾਜ਼ੇ ਲਾ ਕੇ ਰੱਖਣੇ ਤੇ ਅੰਦਰ ਕਿਸੇ ਨੂੰ ਵੜਨ ਨਹੀਂ ਦੇਣਾ ਉਹਦੇ ਘਰ ਦੇ ਵਿੱਚ। ਅਲੀ ਆਪਣਾ ਜਿਹੜਾ ਉਹ ਖੱਤ ਲੈ ਕੇ ਗਿਆ, ਉਹਨੇ ਉਸ ਨੂੰ ਦਿੱਤਾ। ਜਦੋਂ ਉਹਦੀ ਘਰ ਵਾਲੀ ਨੇ, ਸੌਦਾਗਰ ਦੀ ਨੇ ਪੜ੍ਹਿਆ ਤੇ ਉਹ ਬੜੀ ਉਹਨੇ ਧੂਮ ਧਾਮ ਦੇ ਨਾਲ ਤਿਆਰੀਆਂ ਕੀਤੀਆਂ ਤੇ ਉਸ ਦਿਨ ਆਪਣੀ ਉਹ ਲੜਕੀ ਦਾ ਜਿਹੜਾ ਸੀਗਾ ਨਿਕਾਹ ਉਹਦੇ ਨਾਲ ਕਰ ਦਿੱਤਾ। ਨਿਕਾਹ ਕਰਨ ਤੋਂ ਬਾਅਦ ਉਸਨੇ ਦਰਵਾਜ਼ੇ ਲਾ ਲਏ। ਅਲੀ ਨੇ ਕਿਹਾ ਵੀ ਸਾਰੇ ਦਰਵਾਜ਼ੇ ਬੰਦ ਕਰ ਦਿਓ, ਕੋਈ ਜਿਹੜਾ ਮਰਜ਼ੀ ਰਾਤ ਨੂੰ ਆਵੇ ਵੀ ਅੰਦਰ ਨਹੀਂ ਵੜਨ ਦੇਣਾ ਹੈਗਾ।
تے اس نے، علی نے کی کیتا، جدوں اپنے نگاہ دے وچ رات نوں اوہ 2 دن بعد سوداگر آیا، تے جدوں آیا تاں اس نے کہ وپاری نوں اوہدے ہی جیہڑے آ چوکیدار کہہ لو یا تسیں اوہناں دے اوہ سیگے، سینک سیگے، اوہناں نے اوہنوں کٹیا وی توں ادھی رات نوں ساڈے کون۔ جدوں دیکھیا تے اوہ ایہہ تاں ساڈا سوداگر ہے۔ فیر اوہنے اپنے جیہڑی آ سوداگر دی گھر والی نوں سدیا تے اوہنے دیکھیا وی تسیں ایداں، اوہ کہندی وی ایہناں نگاہ کرتا، اوہ کہندی تسیں لکھیا۔ تے سوداگر بڑا حیران رہیا تے ایہہ کی چکر پیا۔ علی نے فیر اوہنوں دسیا وی توں تاں خط وچ ایداں لکھیا سی، پر میں تیرا خط بدل کے اس طرح لکھ دتا سیگا۔ تے اس نے فیر اپنے دماغ دے نال جیہڑی آ اوہ کر لیا۔ فیر علی اوتھوں جیہڑا ہیگا اپنے اوہ چلے جاندا ہیگا۔ علی جدوں اوہ چلے جاندا، دور چلے ਜਾਂਦਾ تے اک جگہ ہوکا دیندے ہوندے آ اک راج دے وچ کہ راجے نوں جیہڑا شطرنج ਦੇ وچوں ہرائے گا تے اوہنوں جیہڑا سارا راج بھاگ دتا جاؤگا۔ علی دیکھدا تے اگر راجے توں ہار گیا تے راجا اوہدا جیہڑا سر قلم کر دے گا۔ علی پہلاں زندگی ਦੇ وچ ایسے طرح سیگا، کہندا اک چلو داء کھیل لیندے آں تے جے بچ گئے تاں آپاں پنڈ چلے جاواں گے، جے نہیں بچے تاں کہندا فیر تاں باپ نے وی اوتھے ਮਾਰਨਾ آ تے ایدھر وی کرنا، کوئی گل نہیں، دیکھدے آں۔ علی نے اوتھے راج دے وچ اوسے راجے ਦੇ کول جا کے ہاں کر دتی کہ میں جی شطرنج دی بازی کھیلاں گا۔ ਰਾਜੇ ਨੇ ਪੁੱਛਿਆ وی توں کھیل لئیں گا؟ کہندا ہاں جی، کھیلاں گا۔ کہندا جے توں ہار گیا تے تیرا سر قلم کر دیندا۔ کہندا جی کوئی گل نہیں، منظور ہے۔ علی شطرنج سکھیا ہویا سی، ماہر سیگا اس کم دا۔ علی نے جدوں فیر شطرنج دی بازی لائی تے راجے ਨੂੰ جیہڑا سی اوہنے شطرنج دے وچوں ہرا دتا۔ ہراؤن توں بعد اوہ راجا کہندا وی ہن اوہ راجے نے کی کیتا، اپنا راج بھاگ سارا جیہڑا اوہنوں دے دتا اپنا، تے اوہ اوتھے دا اک بہت ودھیا جیہڑا آ راجا بن گیا۔ اوہ راجے نوں کہن لگا وی مینوں تیرا راج بھاگ نہیں چاہیدا ہیگا۔ سوری، میں اوتھوں تھوڑا جیہا کہہ تا وی راجا بن گیا، پر اوہ جدوں راجے نے کہیا وی تیرا راج بھاگ اسیں تینوں دینا ہے، جداں ادھا اوہنے کہیا سیگا، تے اوہ کہندا چلو ٹھیک آ وی میں راج دا کروں گا۔ کہندا تسیں میرے اک جی کم کر دیو۔ اوہ کہندا کی کرنے آ؟ اوہ کہندا جی ایتھے اک بہت وڈا شطرنج دا جیہڑا آ ਸਕੂਲ کھول دیو، کاروبار دے ایتھے کوئی راستے کھول لو، جیہڑے ایہہ نوجوان آ اوہ ایتھے کاروبار سکھن۔ ایتھے فیر بچیاں لئی اک ਸਕੂਲ کھولو جتھے اوہ پڑھ سکن، تعلیم کر سکن۔
ਠੀਕ ਹੈ। ਫਿਰ ਉਸਨੇ ਇੱਕ ਬਹੁਤ ਵੱਡਾ ਜਿਹੜਾ ਇੱਥੇ ਆਪਣੇ ਸੰਗੀਤ ਦਾ ਇੱਕ ਸਕੂਲ ਵੀ ਖੁਲ੍ਹਵਾਇਆ ਆਪਣੇ ਰਾਜ ਦੇ ਵਿੱਚ। ਅਲੀ ਦੇ ਬਾਪ ਨੂੰ ਵੀ ਪਤਾ ਲੱਗਾ, ਉਹ ਵੀ ਬਾਪ ਨੂੰ ਵੀ ਆਪਣੇ ਨੂੰ ਮਿਲਣ ਗਿਆ। ਬਾਪ ਬੜਾ ਖੁਸ਼ ਹੋਇਆ ਵੀ ਮੇਰੇ ਪੁੱਤਰ ਨੇ ਵੀ ਇਹ ਕੀਤਾ ਹੈਗਾ। ਉਸ ਤੋਂ ਬਾਅਦ ਜਿਹੜਾ ਨਿਕਾਹ ਹੋਇਆ ਸੀਗਾ, ਉਹ ਵਪਾਰੀ ਵੀ ਆਇਆ, ਉਹ ਤੋਂ ਮਾਫ਼ੀ ਮੰਗੀ ਵੀ ਮੈਨੂੰ ਮਾਫ਼ ਕਰ ਦੇ, ਵੀ ਮੈਂ ਲਾਲਚ ਦੇ ਵਿੱਚ ਆ ਗਿਆ ਸੀਗਾ। ਅਲੀ ਨੂੰ ਉਹ ਵੀ ਜਿਹੜੀ ਉਹਦੇ ਬੇਟੀ ਸੀਗੀ, ਉੱਥੇ ਉਹਨੂੰ ਆਪਦੀ ਘਰਵਾਲੀ ਦੇ ਨਾਲ ਰਹਿਣ ਦੀ ਉਹਨੂੰ ਕੀਤਾ। ਉਸ ਨੇ ਵੀ ਪਛਤਾਪ ਕੀਤਾ ਆਪਣਾ। ਦੋਸਤੋ, ਇਸ ਛੋਟੀ ਜਿਹੀ ਕਹਾਣੀ ਦੇ ਵਿੱਚ ਇੱਕ ਬਹੁਤ ਹੀ ਵੱਡੀ ਗੱਲ, ਇੱਕ ਮੈਸੇਜ ਹੈ ਸਾਡੇ ਵਾਸਤੇ। ਉਹ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾਂ ਪੜ੍ਹਾਈ ਬਹੁਤ ਹੀ ਜ਼ਰੂਰੀ ਹੈ। ਅਗਰ ਤੁਸੀਂ ਪੜ੍ਹਨਾ ਜਾਣਦੇ ਹੋ ਤਾਂ ਅੱਗੇ ਤੁਸੀਂ ਜਿਹੜਾ ਕੋਈ ਵੀ ਕਾਰੋਬਾਰ ਤੁਸੀਂ ਸਿੱਖ ਸਕਦੇ ਹੋ, ਕਰ ਸਕਦੇ ਹੋ। ਜੇ ਤੁਸੀਂ ਕਾਰੋਬਾਰ ਦੇ ਵਿੱਚ ਆਪਣੇ 'ਚ ਮਾਹਰ ਹੋਵੋਗੇ ਤਾਂ ਤੁਹਾਨੂੰ ਕੋਈ ਵੀ ਜ਼ਿੰਦਗੀ ਦੇ ਵਿੱਚ ਹਰਾ ਨਹੀਂ ਸਕਦਾ, ਕਦੀ ਤੁਸੀਂ ਧੋਖਾ ਨਹੀਂ ਖਾ ਸਕਦੇ, ਕਦੀ ਤੁਸੀਂ ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ ਆਪਣੇ ਜ਼ਿੰਦਗੀ ਵਿੱਚ ਕੋਈ ਨੁਕਸਾਨ ਨਹੀਂ ਝੱਲ ਸਕਦੇ। ਇਸ ਲਈ ਇਹੀ ਸਾਰਿਆਂ ਨੂੰ ਹੈ ਕਿ ਛੋਟੀ ਜਿਹੀ ਕਹਾਣੀ ਦੇ ਵਿੱਚੋਂ ਪ੍ਰੇਰਿਤ ਹੋ, ਆਪਣੇ ਬੱਚਿਆਂ ਨੂੰ ਪੜ੍ਹਾਓ, ਵਧੀਆ ਕਾਰੋਬਾਰ ਸਿਖਾਓ, ਜ਼ਿੰਦਗੀ ਦੇ ਵਿੱਚ ਉਹ ਤਰੱਕੀਆਂ ਕਰਨ, ਫਿਰ ਜੋ ਕੋਈ ਉਸ ਵਪਾਰੀ ਵਾਂਗੂ ਤੁਹਾਡੇ ਬੱਚਿਆਂ ਦੇ ਨਾਲ ਕੋਈ ਧੋਖਾ ਨਾ ਕਰ ਸਕੇ। ਅਗਰ ਉਹ ਅਲੀ ਪੜ੍ਹਨਾ ਨਾ ਜਾਣਦਾ ਹੁੰਦਾ ਤੇ ਉਹ ਘਰ ਦਿੰਦਾ ਤੇ ਉਹਦਾ ਸਿਰ ਕਲਮ ਕਰ ਦੇਣਾ ਸੀ, ਉਹਨੂੰ ਮਾਰ ਦੇਣਾ ਸੀਗਾ। ਅਲੀ ਪੜ੍ਹਨਾ ਜਾਣਦਾ ਕਰਕੇ ਹੀ ਉਹ ਖੱਤ ਖੋਲ੍ਹਿਆ, ਉਹਨੇ ਪੜ੍ਹਿਆ। ਜਦੋਂ ਪੜ੍ਹਿਆ ਤੇ ਉਹਨੇ ਦੂਸਰਾ ਖੱਤ ਲਖਣ ਵੀ ਜਾਣਦਾ ਸੀ ਉਹਨੇ, ਕਿਉਂਕਿ ਲਿਖਿਆ ਉਸ ਦੁਬਾਰਾ ਖੱਤ ਨੂੰ। ਅਗਰ ਉਹ ਜਾਣਦਾ ਹੀ ਨਾ, ਕਰਦਾ ਹੀ ਨਾ, ਤੇ ਫਿਰ ਉਹ ਅਲੀ ਉਹਦੇ ਘਰ ਲਿਜਾ ਕੇ ਦਿੰਦਾ ਤੇ ਅਲੀ ਦਾ ਤਾਂ ਸਿਰ ਕਲਮ ਕਰ ਦੇਣਾ ਸੀਗਾ। ਅਨਪੜ੍ਹ ਦੇ ਵਾਸਤੇ ਕਾਲਾ ਅੱਖਰ ਭੈਂਸ ਬਰਾਬਰ, ਬਹੁਤ ਹੀ ਵਧੀਆ ਕਹਾਵਤ ਸਾਡੇ ਬਜ਼ੁਰਗਾਂ ਨੇ ਕਹੀ ਹੋਈ ਆ, ਉਹ ਬਿਲਕੁਲ ਹੀ ਸਹੀ ਹੈ। ਅਗਰ ਅਸੀਂ ਪੜ੍ਹਨਾ ਲਿਖਣਾ ਜਾਣਦੇ ਹੋ, ਪੜ੍ਹਿਆ ਇੱਕ ਅੱਖਰ ਇੱਕ ਮੋਤੀ ਹੈ, ਹੀਰਾ ਹੈ ਸਾਡੀ ਜ਼ਿੰਦਗੀ ਦੇ ਬਾਅਦ। ਦੋਸਤੋ, ਇਸੀ ਕਹਾਣੀ ਦੇ ਨਾਲ ਇਜਾਜ਼ਤ, ਇਹ ਖਤਮ ਹੁੰਦੀ ਹੈ, ਪਰ ਜ਼ਿੰਦਗੀ ਜਿਹੜੀ ਹੈ ਤੁਹਾਡੀ, ਰੱਬ ਖੈਰ ਕਰੇ, ਵਧੀਆ।